ਲੁਧਿਆਣਾ ਦੇ ਨਿਊ ਰਜੌਰੀ ਗਾਰਡਨ ਇਲਾਕੇ ਦੇ ਵਿੱਚ ਇੱਕ 40 ਸਾਲਾ ਮਹਿਲਾ ਦੀ ਲਾਸ਼ ਮਿਲਣ ਦੇ ਨਾਲ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਦੱਸਦੀ ਕਿ 40 ਸਾਲਾ ਮਹਿਲਾ ਦੀ ਪਛਾਣ ਰੇਨੂ ਨਾਮ ਦੇ ਨਾਲ ਹੋਈ ਹੈ, ਜੋ ਕਿ ਕੋਠੀ ਦੇ ਵਿੱਚ ਕੰਮ ਕਰਦੀ ਸੀ ਅਤੇ ਦੁਪਹਿਰ ਦੇ ਸਮੇਂ ਉਸ ਦੀ ਮੌਤ ਹੋ ਗਈ। ਰੇਨੂ ਦਾ ਮ੍ਰਿਤਕ ਸਰੀਰ ਜੋ ਕਿ ਇਹ ਕੋਠੀ ਦੇ ਅੰਦਰੋਂ ਬਰਾਮਦ ਕੀਤਾ ਗਿਆ, ਜਿੱਥੇ ਕਿ ਕੋਠੀ ਵਾਲਿਆਂ ਦਾ ਕਹਿਣਾ ਹੈ ਕਿ ਉਸ ਦੇ ਵੱਲੋਂ ਫਾਂਸੀ ਲਗਾ ਕੇ ਖੁਦਕੁਸ਼ੀ ਕੀਤੀ ਗਈ ਹੈ। ਉੱਥੇ ਹੀ ਰੇਨੂ ਦੇ ਪਰਿਵਾਰ ਦਾ ਆਰੋਪ ਹੈ ਕਿ ਰੇਨੂ ਦਾ ਕਤਲ ਕੀਤਾ ਗਿਆ ਹੈ।
ਆ ਇਹ 10 ਸਾਲ ਤੋਂ ਉਹਨਾਂ ਦੇ ਘਰੇ ਕੰਮ ਕਰ ਰਹੀ ਆ ਤੇ ਉਹ ਫੈਕਟਰੀ ਫੂਕਟਰੀ ਦੇ ਮਾਲਕ ਆ ਕੋਈ, 10 ਸਾਲ ਤੋਂ ਉਹਨਾਂ ਦੇ ਘਰ ਇਹ ਕੰਮ ਕਰ ਰਹੀ ਆ।
ਜੀ। ਜੀ। ਮਾਈਕ ਉੱਪਰ ਕਰ ਲੋਗੋ।
ਸੁਬਾਹ ਕੰਮ ਕਰਨ ਗਈ ਆ, ਸੁਬਾਹ 8 ਕੁ ਵਜੇ ਗਈ ਆ ਇਹ। 8 ਵਜੇ ਤੋਂ ਬਾਅਦ ਜਦੋਂ ਇਹਨੇ ਕੰਮ ਕੁੰਮ ਕੀਤਾ, ਕੰਮ ਕੁੰਮ ਕਰਕੇ ਇਹਨਾਂ ਨੇ ਜਦੋਂ ਇਹ ਰੱਬ ਨੂੰ ਪਤਾ ਵੀ ਇਹਨਾਂ ਨੇ ਮਾਰੀ ਹੈ ਕਿ ਉਹ ਆਪ ਮਰੀ ਹੈ, ਉਹ ਪਰਮਾਤਮਾ ਜਾਣਦਾ।
ਬਸ ਠੀਕ। ਜੀ।
ਉਦੋਂ ਬਾਅਦ ਉਹ ਜਣੀ ਲਾਹ ਕੇ ਉਹਨਾਂ ਨੇ ਥੱਲੇ ਤਾਰਤੀ।
ਜੀ।
ਜਦੋਂ ਥੱਲੇ ਤਾਰਤੀ, ਰੱਸੀ ਰੁੱਸੀ ਗਲ ਚੋਂ ਕੱਢਤੀ। ਕੱਢ ਕੇ ਰੱਸੀ ਤੇ ਇਹਨਾਂ ਮੁੰਡੇ ਨੂੰ ਫੋਨ ਕਰਤਾ ਵੀ ਇਹ ਤੂੰ ਆ ਜਾ, ਵੀ ਤੇਰੀ ਮੰਮੀ ਨੂੰ ਲੈ ਜਾਓ, ਤੇਰੀ ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ।
ਜੀ।
ਇਹ ਜਦ ਇਹਨਾਂ ਦਾ ਬੇਟਾ ਗਿਆ ਤਾਂ ਉਹ ਕਹਿੰਦਾ ਵੀ ਮੇਰੀ ਮੰਮੀ ਤਾਂ ਤੁਸੀਂ ਮਾਰਤੀ, ਫਾਹਾ ਦਿੱਤਾ, ਵੀ ਪੱਖਾ ਵੀ ਵਿੰਗਾ ਹੋਇਆ ਪਿਆ, ਤੁਸੀਂ ਤਾਂ ਮੇਰੀ ਮੰਮੀ ਨੂੰ ਮਾਰਤਾ।
ਹੂੰ। ਜੀ। ਜੀ।
ਕਹਿੰਦੀ ਚੱਕ ਕੇ ਲੈ ਜਾਓ, ਕਹਿੰਦੀ ਰੌਲਾ ਨਾ ਪਾਇਓ।
ਜੀ।
ਫਿਰ ਪੁਲਿਸ ਨੂੰ ਅਸੀਂ ਫੋਨ ਕੀਤਾ, ਪੁਲਿਸ ਮੁਲਾਜ਼ਮ ਸਾਰੇ, ਸੀਆ ਸਟਾਫ ਸਾਰੇ, ਆਪਣੇ ਸਰਾਭਾ ਨਗਰ ਦੀ, ਰਘੂਨਾਥ ਦੀ ਸਾਰੀ ਪੁਲਿਸ ਆ ਗਈ।
ਇਹ ਬੋਡੀ ਆਪਣੇ ਘਰ ਲਿਆਏ ਸੀਗੇ?
ਬਾਡੀ ਫਿਰ ਉਹਨਾਂ ਨੇ ਕਿਹਾ ਨਾ ਰੌਲਾ ਨਾ ਪਾਓ, ਬਾਡੀ ਬੱਚਿਆਂ ਨੂੰ ਚੁਕਾਤੀ ਵੀ ਤੂੰ ਫਟਾਫਟ ਇੱਥੋਂ ਬਾਡੀ ਲੈ ਜਾਓ, ਤੁਸੀਂ ਰੌਲਾ ਨਾ ਪਾਓ, ਹੱਲਾ ਨਾ ਕਰੋ।
ਇਹ ਹੋਇਆ ਕਿਹੜੀ ਜਗ੍ਹਾ ਐਕਸੀਡੈਂਟ ਹੈ ਜੀ?
ਠੀਕ ਹੈ, ਠੀਕ ਹੈ।
ਆ ਇਹ ਓਡੀ ਗਾਰਡਨ ਗਾਰਡ।
ਮਹਾਵੀਰ ਨਗਰ, ਰਜੌਰੀ ਗਾਰਡਨ।
ਹਾਂ, ਤੇ ਨਾਲੇ ਗਲਾ ਦੇ ਰੱਸੀ ਦੇ ਨਿਸ਼ਾਨ ਹੈ, ਨਾਲੇ ਉਦੋਂ ਬਾਅਦ ਇਹਦੇ ਸੱਟਾਂ ਵੀ ਵੱਜੀਆਂ ਵੀਆਂ ਤੇ ਮੱਥੇ 'ਚ ਵੀ ਸੱਟ ਵੱਜੀ ਹੈ। ਜਣੀ ਪੁਲਿਸ ਨੇ ਪੁੱਛ ਦੱਸ ਕਰ ਲਈ, ਉਹ ਮੰਨ ਗਏ ਵੀ ਅਸੀਂ ਮਾਰੀ ਹੈ।
ਮੰਨ ਗਏ?
ਹਾਂ, ਮੰਨ ਗਏ ਉਹ ਵੀ ਮਾਰੀ ਆ ਅਸੀਂ।
ਜੀ। ਓਕੇ।
ਹਾਂਜੀ, ਇਸ ਕਰਕੇ ਉਹਨਾਂ ਨੇ ਚੁਕਾਤੀ, ਬੱਚਿਆਂ ਨੇ ਚੱਕ ਕੇ ਘਰੇ ਲਿਆਂਦੀ। ਹੁਣ ਦੇਖੋ ਪੁਲਿਸ, ਹੁਣ ਉਹਨਾਂ ਚੱਕਰ ਅਸੀਂ ਜਾਣ ਨਹੀਂ ਦੇਣਾ ਜਿੰਨਾ ਚੱਕਰ ਇਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਦਾ।
ਜੀ।
ਇਹ ਲਾਸ਼ ਕੋਠੀ ਦੇ ਮੂਹਰੇ ਕੋਈ ਇਹਦੀ 40 ਕੁ ਸਾਲ ਦੀ, 35 ਕੁ ਸਾਲ ਦੀ, 35 ਸਾਲ ਦੀ ਉਮਰ ਹੈ।
ਕਿੰਨੀ ਕੁ ਉਮਰ ਹੈ ਜੀ ਮਹਿਲਾ ਦੀ? ਜੀ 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 ਜੀ।
ਇਹ ਮਤਲਬ ਉਹਨਾਂ ਚੱਕਰ ਅਸੀਂ ਬਾਡੀ ਜਾਣ ਨਹੀਂ ਦੇਣੀ ਜਿੰਨਾ ਚੱਕਰ ਉਹਨਾਂ ਦੇ ਵੀ ਗੇਟ ਮੂਹਰੇ ਬਾਡੀ ਰੱਖ ਕੇ ਅਸੀਂ ਧਰਨਾ ਨਹੀਂ ਦਿੰਦੇ। ਧਰਨਾ ਦੇਵਾਂਗੇ ਜਿਹੜਾ ਬਾਡੀ ਚੱਕ ਕੇ ਜਾਊ।
ਤੇ ਪੁਲਿਸ ਵੱਲੋਂ ਕੀ ਆਸ਼ਵਾਸਨ ਦਿੱਤਾ ਗਿਆ?
ਪੁਲਿਸ ਨੂੰ ਵਿਸ਼ਵਾਸ ਪੁਲਿਸ ਤਾਂ ਦੇਈ ਜਾਂਦੀ ਆ।
ਜੀ, ਕੀ ਦੇ ਰਹੀ?
ਪੁਲਿਸ ਤਾਂ ਵਿਸ਼ਵਾਸ ਇਹੀ ਦਿੰਦੇ ਆ ਵੀ ਅਸੀਂ ਪੂਰਾ ਤੁਹਾਡੇ ਨਾਲ ਪੂਰਾ ਸਾਥ ਦੇਵਾਂਗੇ।
ਜੀ।
ਅੱਗੇ ਪਰਮਾਤਮਾ ਜਾਣਦਾ।
ਜੀ।
ਗਰੀਬਾਂ ਨੂੰ ਇਹ ਮਿਲਣਾ ਚਾਹੀਦਾ, ਠੀਕ ਆ ਕਿ ਨਹੀਂ?
ਠੀਕ ਹੈ ਜੀ, ਧੰਨਵਾਦ।
ਸਾਥ ਮਿਲਣਾ ਚਾਹੀਦਾ, ਸਹਿਯੋਗ ਮਿਲਣਾ ਚਾਹੀਦਾ ਪੁਲਿਸ ਦਾ ਗਰੀਬਾਂ ਨੂੰ।
ਜੀ, ਧੰਨਵਾਦ।
ਲੁਧਿਆਣਾ ਤੋਂ ਰਾਹੁਲ ਅਰੋੜਾ ਦੀ ਰਿਪੋਰਟ, Punjabi Link Media.